ਹਾਂਜੀ, ਸਾਨੂੰ 4 ਕੁ ਵਜੇ ਨਾ ਅੱਜ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਸ਼ਕਤੀ ਕੰਡੇ ਦੇ ਬੈਕ ਸਾਈਡ ਇੱਕ ਗੱਡੀ ਖੜ੍ਹੀ ਆ ਫੋਰਡ ਫਿਗੋ, ਜਿਹਦੇ ਵਿੱਚ ਇੱਕ ਲੜਕੇ ਦੀ ਡੈੱਡ ਬੋਡੀ ਪਈ ਆ। ਅਸੀਂ ਮੌਕੇ 'ਤੇ ਗਏ, ਜਾ ਕੇ ਦੇਖਿਆ ਅਤੇ ਡੈੱਡ ਬੋਡੀ ਨੂੰ ਅਸੀਂ ਚੱਕ ਕੇ ਹੋਸਪਿਟਲ ਪਹੁੰਚਾਇਆ। ਹਸਪਤਾਲ ਜਾ ਕੇ ਡਾਕਟਰਾਂ ਨੇ ਚੈੱਕ ਕੀਤਾ, ਕਹਿੰਦੇ ਇਹਦੀ ਡੈਥ ਹੋਈ ਆ। ਉਹ ਤੋਂ ਬਾਅਦ ਅਸੀਂ ਉਹਦੇ ਵਾਰਸਾਂ ਦਾ ਬਿਆਨ ਲਿਖਿਆ। ਉਹਦੇ ਵਾਰਸਾਂ ਨੇ ਬਿਆਨ ਲਿਖਾਇਆ ਵੀ ਸਾਡੇ ਲੜਕਾ ਜਿਹੜਾ BP ਦਾ ਮਰੀਜ਼ ਸੀਗਾ ਅਤੇ ਹੋ ਸਕਦਾ ਸਾਡੇ ਲੜਕੇ ਦੀ ਡੈਥ ਆ ਜਿਹੜੀ BP ਕਰਕੇ ਜਾਂ ਹਾਰਟ ਅਟੈਕ ਨਾਲ ਹੋਈ ਹੋਵੇ। ਬਾਕੀ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, ਪੋਸਟਮਾਰਟਮ ਤੋਂ ਬਾਅਦ ਅਸਲ ਗੱਲ ਕਲੀਅਰ ਹੋਊ ਵੀ ਕਿਵੇਂ ਹੋਈ ਆ।
ਕਿੰਨੀ ਉਮਰ ਸੀਗੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਸੀਗੀ ਜੀ 28 ਕੁ ਸਾਲ।
ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਇਹ ਸੀਗਾ ਜੀ ਉਟਾਲਾ ਪਿੰਡ ਦਾ, ਮੱਘਰ ਸਿੰਘ ਇਹਦਾ ਨਾਂ ਸੀ ਯਾਦਵਿੰਦਰ ਸਿੰਘ son of Maghar Singh, 28 ਕੁ ਸਾਲ ਉਮਰ ਸੀ ਇਹਦੀ।
ਪਰਿਵਾਰ ਦੇ ਵਿੱਚ ਕੀ ਇਹ ਇਕੱਲਾ ਹੀ ਸੀ ਜਾਂ ਕਿੱਦਾਂ?
ਇਹ ਇਕੱਲਾ ਹੀ ਮੁੰਡਾ ਸੀਗਾ ਜੀ, ਖੇਤੀਬਾੜੀ ਕਰਦਾ ਸੀ।
ਵਿਆਹ ਹੋਇਆ ਸੀ ਸਰ ਜਾਂ ਕਿਸ ਤਰ੍ਹਾਂ?
ਨਹੀਂ, ਵਿਆਹ ਨਹੀਂ ਹੋਇਆ ਸੀਗਾ ਜੀ। ਇਹਦੀ ਇੱਕ ਸਿਸਟਰ ਆ, ਉਹ ਬਾਹਰ ਹੈ। ਹਾਂਜੀ।